ਚਾਲ ਦੀ ਯਾਤਰਾ ਸ਼ੁਰੂ ਹੋਈ ਹੈ ਤੋਂ ਤੱਤ ਬੁਲਕੀ ਪਹਿਲੀ ਗੱਲ ਤੇ ਕਿ ਮੈਨੂੰ ਇਸ ਵਿੱਚ ਮੌਕਾ ਮਿਲਿਆ ਟੋਰਚ ਚ ਸ਼ੁਰੂਆਤ ਕਰਨ ਦਾ ਮੈਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਇੱਕ ਪਲੇਅਰ ਨੂੰ ਇਹੋ ਜੇ ਮਾਨ ਸਨਮਾਨ ਜਿਹੜੇ ਮਿਲਦੇ ਰਹਿੰਦੇ ਆ ਉਹਨਾਂ ਦਾ ਜਿਹੜਾ ਉਹਦਾ ਹੌਸਲਾ ਉਬਲੰਦੀਆਂ ਤੇ ਰਹਿੰਦਾਗਾ ਇਹ ਬਹੁਤ ਜ਼ਰੂਰੀ ਹੈ ਪਲੇਅਰਾਂਸ ਦੇ ਲਈ ਜਿਹੜੇ ਪ੍ਰਾਣੇ ਪਲੇਅਰਾਂ ਚਾਹੇ ਕੋਈ ਨਵਾਂ ਪਲੇਅਰ ਆ ਜਿੰਨੇ ਵੀ ਪਲੇਅਰ ਸਾਡੇ ਉੱਠ ਰਹੇ ਨੇ ਉਹਨਾਂ ਨੂੰ ਹਰ ਜਿਲ੍ਹਾ ਅੱਗੇ ਆਉਣ ਦਾ ਹਰ ਵਿੱਚ ਮੌਕਾ ਦੇਵੇ ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਗਰਾਊਂਡ ਦੇ ਵਿੱਚ ਮਿਹਨਤ ਕੀਤੀ ਤਾਂ ਉਸ ਕਮਾਈ ਦਾ ਅੱਜ ਸਾਨੂੰ ਜਿਹੜਾ ਮਤਲਬ ਹੌਸਲਾ ਫਜਾਈ ਸਾਡੀ ਅੱਜ ਹੋ ਰਹੀ ਆ ਉਸ ਚੀਜ਼ ਦੀ ਕਿਤਨਾ ਦੇ ਵਿੱਚ ਹੁਣ ਗੇਮਾਂ ਕਰਾਈਆਂ ਜਾ ਰਹੀਆਂ ਨੇ ਬੱਚਿਆਂ ਨੂੰ ਵੀ ਪਲੇਅਰਾਂ ਨੂੰ ਵੀ ਜਿਹੜੀਆਂ ਗੇਮਾਂ ਕਰਵਾਈਆਂ ਜਾ ਰਹੀਆਂ ਨੇ ਬਹੁਤ ਅੱਛੀ ਗੱਲ ਆ ਕਿ ਇਹ ਜਿਹੜਾ ਲੈਵਲ ਆ ਇਹ ਨੀਚੇੋਂ ਬੱਚਿਆਂ ਦਾ ਚੱਕਿਆ ਜਾ ਰਿਹਾਗਾ ਬੱਚਿਆਂ ਨੂੰ ਪਿੰਡਾਂ ਦੇ ਵਿੱਚ ਵੀ ਅੱਜਕੱਲ ਬਹੁਤ ਇਸ ਚੀਜ਼ ਦਾ ਹੈਗਾ ਵੀ ਵਤਨ ਪੰਜਾਬ ਦੀ ਆ ਰਹੀਆਂ ਨੇ ਮੇਰੀ ਪਹਿਲਾਂ ਜੌਬ ਜਿਵੇਂ ਦੁਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਗਾ ਮੈਂ ਡੀਪੀ ਬਤੌਰ 14 ਸਾਲ ਕੰਮ ਕੀਤਾਗਾ ਤੇ ਉੱਥੇ ਬੱਚਿਆਂ ਨੂੰ ਜਿਹੜੇ ਨਹੀਂ ਵੀ ਹੱਟ ਵੀ ਜਾਂਦੇ ਉਹ ਬੱਚੇ ਹੁੰਦਾ ਕਿ ਮੈਡਮ ਬਤਨ ਪੰਜਾਬ ਦੀਆਂ ਖੇਡਾਂ ਆ ਰਹੀਆਂ ਨੇ ਅਸੀਂ ਪਾਰਟ ਕਰ ਸਕਦੇ ਹਾਂ ਅਸੀਂ ਪਾਰਟ ਕਰ ਸਕਦੇ ਹਾਂ ਕਿ ਉਸ ਚੀਜ਼ ਦਾ ਹਰ ਬੱਚੇ ਦੇ ਅੰਦਰ ਬੜਾ ਇੱਕ ਹੁੰਦਾ ਕਿ ਅਸੀਂ ਇੱਕ ਭਾਗ ਲੈਣਾ ਬਤਨ ਪੰਜਾਬ ਚ ਕਿਉਂਕਿ ਕਈ ਬੱਚੇ ਪੜ੍ਹਨ ਚ ਨਹੀਂ ਅੱਛੇ ਹੁੰਦੇ ਉਹ ਗੇਮਾਂ ਛੱਡ ਜਾਂਦੇ ਨੇ ਗੇਮਾਂ ਤਾਂ ਛੱਡ ਜਾਂਦੀਆਂ ਨੇ ਜੇ ਪੜ੍ਹਾਈ ਛੱਡ ਜਾਂਦੀ ਆ ਜਦੋਂ ਪੜ੍ਹਾਈ ਛੱਡ ਜਾਂਦੀ ਆ ਤੇ ਉਹਨਾਂ ਨੂੰ ਪੜਾਈ ਤੋਂ ਬਾਅਦ ਵੀ ਇੱਕ ਮੌਕਾ ਮਿਲ ਰਿਹਾ ਤੇ ਉਹਨਾਂ ਨੂੰ ਇਹਨਾਂ ਵਿੱਚ ਭਾਗ ਲੈ ਕੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਕਿਹਦਾ ਬਦ ਕੋਚ ਸਹਿਵਾਨਾਂ ਦੀ ਜ਼ਿੰਮੇਵਾਰੀ ਵੀ ਵਧੀ ਹੈ ਹੁਣ ਕਿਉਂਕਿ ਗੇਮਾਂ ਆ ਰਹੀਆਂ ਤੇ ਬੱਚਿਆਂ ਨੂੰ ਜਿਹੜੇ ਉਹਨਾਂ ਪਲੇਅਰ ਉਹਨਾਂ ਪਾਉਂਦੇ। ਦੇਖੋ ਕੋਚ ਸਹਿਵਾਨ ਨੇ ਜਿਹੜੇ ਉਹਨਾਂ ਦੀ ਜ਼ਿੰਮੇਵਾਰੀ ਤਾਂ ਪੂਰਾ ਸਾਲ ਹੀ ਰਹਿੰਦੀ ਹੈ ਜੀ। ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਜਦੋਂ ਹੀ ਉਹ ਕੋਚ ਦੇ ਅਹੁਦੇ ਤੇ ਆ ਗਿਆ ਉਸ ਤੋਂ ਲੈ ਕੇ ਜਿੱਥੋਂ ਤੱਕ ਉਹਦੀ ਰਿਟਾਇਰਮੈਂਟ ਨਹੀਂ ਹੁੰਦੀ ਉਸ ਟਾਈਮ ਹਰ ਕੋਚ ਦਾ ਇੱਕ ਫਰਜ਼ ਬੰਦਾ ਕਿ ਉਹ ਗਰਾਊਂਡ ਵਿੱਚ ਆ ਕੇ ਬੱਚੇ ਤਿਆਰ ਕਰਨ। ਤਾਂ ਕਿ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਬਚਾ ਸਕੀਏ ਇੱਕ ਸਭ ਤੋਂ ਵੱਡਾ ਇੱਕ ਉਪਰਾਲਾ ਜਾਂ ਲਾ ਲੋ ਕਿ ਖੇਡਾਂ ਇੱਕ ਹੋ ਜਾ ਉਪਰਾਲਾ ਜਿਹਦੇ ਨਾਲ ਅਸੀਂ ਅੱਜ ਦੀ ਪੀੜ੍ਹੀ ਜਿਹੜੀ ਆਉਣ ਵਾਲੀ ਪੀੜ੍ਹੀਆਂ ਨਸ਼ਿਆਂ ਤੋਂ ਬਚਾ ਸਕੀਏ ਪਿਛਲੇ ਸਾਲਾਂ ਤੋਂ ਕੁਝ ਨਾ ਕੁਝ ਸ਼ੁਰੂ ਕੀਤੀ ਗਈ ਹੈ ਕਿਸ ਤਰ੍ਹਾਂ ਦੀ ਗੇਮਾਂ ਨੇ ਆ ਦੇਖੋ ਇਹ ਖੇਡਾਂ ਮਤਲਬ ਪੰਜਾਬ ਦੀਆਂ ਜਿਹੜੀਆਂ ਸਾਡੀਆਂ 3 ਸਤੰਬਰ ਤੋਂ ਸ਼ੁਰੂ ਹੋ ਰਹੀਆਂ ਉਹਦੇ ਵਿੱਚ ਜਿਹੜੀ مشਾਲ ਹੈ ਉਸ ਹੀ ਮਸ਼ਾਲ ਜਿਹੜੀ ਹੈ ਅੱਜ ਸੰਗਰੂਰ ਤੋਂ ਰਵਾਨਾ ਕੀਤੀ ਹੈ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਵਿੱਚੋਂ ਹੁੰਦੀ ਹੋਈ ਇਹ ਹੁਸ਼ਾਰਪੁਰ ਪਹੁੰਚੇਗੀ ਔਰ ਫਿਰ ਹੁਸ਼ਾਰਪੁਰ ਪਹੁੰਚਣ ਤੋਂ ਬਾਅਦ ਜਿਹੜੀਆਂ ਸਾਡੀਆਂ ਖੇਡਾਂਵਤਨ ਪੰਜਾਬ ਦੀ ਸ਼ੁਰੂਆਤ ਹੋਏਗੀ ਆ ਇਹਦੇ ਵਿੱਚ 5 ਲੱਖ ਜਿਹੜਾ ਬੱਚਾ ਹੈ 5 ਲੱਖ ਸਪੋਰਟਸਮੈਨ ਉਹ ਭਾਗ ਲੈਣਗੇ 37 ਵੱਖ-ਵੱਖ ਡਿਸਪਲਿਨਸ ਦੇ ਸਪੋਰਟਸ ਦੇ ਉਹਨਾਂ ਦੇ ਵਿੱਚ ਪਾਰਟਿਸਪੇਸ਼ਨ ਕਰਨਗੇ ਔਰ 9 ਕਰੋੜ ਰੁਪਏ ਦੀ ਪ੍ਰਾਈਜ਼ ਮਨੀ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਿੱਡਿਆ ਹੈ ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਜਿਹੜੀ ਹੈ ਇਹ ਇੱਕ ਰੋਲ ਪਲੇ ਕਰੇਗਾ ਗੇਮਾਂ ਜਿਹੜੀਆਂ ਕਰ ਰਹੀਆਂ ਨੇ ਕਿਉਂਕਿ ਪਿਛਲੇ 2 ਸਾਲਾਂ ਤੋਂ ਹੋ ਰਹੀਆਂ ਨੇ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਕੋ ਖੁਦ ਵੀ სპੋਰਟਸਮੈਨ ਨੇ ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਲਹਿਰ ਦੇ ਤੌਰ ਤੇ ਖੇਡਾਂ ਜਿਹੜੀਆਂ ਸ਼ੁਰੂ ਕੀਤੀਆਂ ਨੇ ਔਰ ਮੈਨੂੰ ਆਸ ਹੈ ਕਿ ਸਾਡੇ ਬੱਚੇ ਜਿਹੜੇ ਨੇ ਸਾਡਾ ਭਵਿੱਖ ਜਿਹੜਾ ਹੈ ਸਾਡੀ ਫਿਊਚਰ ਜਨਰੇਸ਼ਨ ਜਿਹੜੀਆਂ ਨੇ ਉਹ ਇਹਨਾਂ სპੋਰਟਿੰਗ ਇਵੈਂਟਸ 'ਚ ਪਾਰਟ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਬਣਾਉਣ ਮੈਡਲ ਦਿੱਤਣਗੇ ਔਰ ਬੱਚਿਆਂ ਨੂੰ ਜਿਹੜਾ ਸਾਡੀ ਯੂਥ ਹੈ ਉਹਨੂੰ ਸੁਨੇਹਾ ਦੇਣਗੇ ਕਿ ਅਸੀਂ ਸਾਰਿਆਂ ਨੇ ਨਸ਼ਿਆਂ ਤੋਂ ਦੂਰ ਰਹਿਣਾ ਕਿਸੇ ਨਾ ਕਿਸੇ ਸਪੋਰਟਸ ਨੂੰ ਅਡਾਪਟ ਕਰਨਾ ਆਪਣੇ ਆਪ ਨੂੰ ਫਿੱਟ ਰੱਖਣਾ ਆਪਣੇ ਸਮਾਜ ਨੂੰ ਫਿੱਟ ਰੱਖਣਾ